So welcome to vlog. ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਆਲੂ ਲਵਾਈ ਸੀ ਆਪਾਂ ਕੀਤੀ ਇਹਦੀ ਪੱਚੀ ਤਰੀਕ ਦੀ, ਪੱਚੀ ਸਤੰਬਰ ਦੀ। ਸੋ ਛੇ ਤਰੀਕ ਅੱਜ। ਮੀਂਹ ਦੇਖੋ ਕਿੰਨਾ ਪੈ ਗਿਆ, ਖੇਲਾਂ 'ਚ ਪਾਣੀ ਖੜ ਗਿਆ। ਇਹਨੂੰ ਪਹਿਲਾਂ ਪਾਣੀ ਲਾ ਵੀ ਚੁੱਕੇ ਆ ਆਪਾਂ ਪੰਜ ਦਿਨ ਬਾਅਦ, ਤੇ ਹੁਣ ਤੁਹਾਨੂੰ ਇਹਦੀ ਪੋਜੀਸ਼ਨ ਦਿਖਾਉਂਦੇ ਆ ਖੇਲ 'ਚੋਂ ਕੱਢ ਕੇ ਆਲੂ ਕਿੰਨੀ ਕੁ ਫੋਟ ਵੱਜੀ ਆ, ਕੀ ਹਿਸਾਬ ਕਿਤਾਬ ਆ। ਤੁਸੀਂ ਆਪਣੇ ਏਰੀਏ 'ਚ ਜ਼ਰੂਰ ਦੱਸੋ ਤੁਹਾਡੇ ਆਲੂ ਲੱਗ ਗਏ ਆ, ਜੇ ਲਾਤੇ ਆ ਤੇ ਮੀਂਹ ਤੇ ਨਹੀਂ ਪਿਆ, ਕਿਉਂਕਿ ਆਪਾਂ ਨੇ ਜਿੰਨੇ ਵੀ ਆਲੂ ਲਾਏ ਇੱਧਰ ਮੀਂਹ ਨੇ ਕਾਫੀ ਪਾਣੀ ਖੜਾ ਕਰਤਾ ਆ। ਸੋ ਆ ਹੈਗਾ ਥੋੜਾ ਰੇਤਲਾ ਪੈਲੀ ਆਪਣੀ ਆ ਸੈਂਟਰ 'ਚ ਜਿਹੜੀ ਜਿਹੜੀ ਉਹ ਅੱਗੇ ਆ ਉਹ ਵੀ ਭਾਰੀ ਆ, ਉਹ 'ਚ ਵੀ ਪਾਣੀ ਬਹੁਤ ਖੜਾ ਆ। ਸੋ ਆ ਚੈੱਕ ਕਰਾਉਣਾ ਤੁਹਾਨੂੰ ਇਹ ਖੇਲ 'ਚੋਂ ਆਲੂ ਕੱਢ ਕੇ, ਕਿਉਂਕਿ ਕਿਤੇ ਕਿਤੇ ਨਿਕਲਣੇ ਸ਼ੁਰੂ ਹੋ ਚੁੱਕੇ ਆਲੂ, ਬਟ ਅਜੇ ਡਰ ਆ ਕਿਉਂਕਿ ਮੀਂਹ ਦਾ ਪਾਣੀ ਇੱਕ ਜ਼ਿਆਦਾ ਪੈ ਗਿਆ ਮੀਂਹ ਤੇ ਇੱਕ ਪਾਣੀ ਦਿੱਤਾ ਸੀ ਆਪਾਂ ਆਲੂਆਂ ਨੂੰ। ਸੋ ਪਾਣੀ ਦੇਖੋ ਆਡਾਂ 'ਚ ਕਿੱਦਾਂ ਖੜਾ। ਸੋ ਆ ਛਾਂ 'ਚ ਦਿਖਾਉਣਾ ਤੁਹਾਨੂੰ ਆਲੂ ਹਰੇ ਹੋਏ। ਸੋ ਆ ਛਾਂ ਆ, ਛਾਂ 'ਚ ਆਲੂ ਹੋ ਗਏ ਆਪਣੇ ਹਰੇ। ਤੇ ਖੇਲ ਦੇ ਵਿੱਚੋਂ ਤੁਹਾਨੂੰ ਉਹ ਕੱਢ ਕੇ ਦਿਖਾਉਣਾ ਜਿੱਥੇ ਪਾਣੀ ਖੜਾ, ਤੇ ਇਹਦੇ ਵਿੱਚ ਕਰਨੀ ਪੈਣੀ ਸਪਰੇਅ। ਉਹ ਕੱਲ ਨੂੰ ਬਣਾਉਂਗਾ ਬਲੌਗ, ਜਿਹੜੀ ਸਪਰੇਅ ਕਰਨੀ ਆ ਕੱਲ ਨੂੰ ਜ਼ਰੂਰ ਦੇਖਿਓ। ਕਿਸ ਲਈ ਸਪਰੇਅ ਕਰਨੀ ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਆ ਉੱਪਰ ਵਾਲੀ ਪੈਲੀ 'ਚ ਦੇਖਿਓ ਪਾਣੀ ਕਿੰਨਾ ਖੜਾ। ਇਹ ਗੋਲੀ ਨਹੀਂ ਕੱਢ ਕੇ ਦੇਖੀ? ਦੇਖਾ ਕੱਢ ਕੇ ਦੇਖੋ, ਇੱਕ ਚੈੱਕ ਕਰੀਏ ਇਹ 'ਚ ਵੀ ਗੋਲੀ ਫੋਟ ਵੱਜੀ ਕਿ ਨਹੀਂ।
ਉਹ ਮੈਂ ਵਿੱਚ ਖੁੱਭ ਜਾਣਾ, ਤੂੰ ਇੱਥੇ ਵਿੱਚ ਵੜਿਆ।
ਮੈਂ ਦੇਖ ਲੈਣਾ ਇੱਥੇ ਕਿਤੇ ਹੈਗੀ ਤਾਂ। ਇਹ ਤਾਂ ਮੋਟਾ ਲਾਇਆ ਸੀ ਇਹ 'ਚ ਫੋਟ ਤੋਂ ਜੀ ਮੋਟਾ ਆ।
ਉਹ ਹੋਰ ਪਰਲੇ ਪਾਸੇ ਦੇਖ ਲੈ ਥੋੜੀ ਜਿਹੀ।
ਇਹ ਨਾਲ ਦੇਖੀ, ਨਾਲ ਦੀ ਖੇਲ ਸੀਗੀ ਇੱਥੇ ਦੇ।
ਇੱਥੇ ਅੱਗੇ ਵੀ ਨਿੱਕੀ ਜਿਹੀ।
ਆਹੋ, ਨਾਲ ਦੀ ਖੇਲ ਚ ਆਹ ਗੋਲੀ ਆ, ਗੋਲੀ ਵੀ ਫੁੱਟ ਮਾਰ ਗਈ।
ਤੁਰ ਪਈ ਆ।
ਹਾਂ,
ਧੁੱਪ ਲੱਗਣੀ, ਤੁਰ ਪੈਣੀ ਆ।
ਗੋਲੀ ਵੀ ਫੋਟ ਵੱਜ ਚੁੱਕੀ ਆ ਤੇ ਪਾਣੀ ਅਜੇ ਖੜਾ ਖੇਲਾਂ 'ਚ। ਪਾਣੀ ਲਾਇਆ ਵੀ ਸੀ ਇਹਨੂੰ, ਫੇਰ ਖੜ ਗਿਆ। ਸੋ ਕੱਲ ਨੂੰ ਕਰਨੀ ਸਪਰੇਅ। ਵੀਡੀਓ ਦੇਖਿਓ ਕੱਲ ਦੀ ਵੀ, ਤੇ ਆਪਣੇ ਏਰੀਆ ਦਾ ਹਾਲ ਜ਼ਰੂਰ ਦੱਸੋ, ਤੁਹਾਡੇ ਏਰੀਆ 'ਚ ਮੀਂਹ ਪਿਆ ਤੇ ਕਿੰਨਾ ਪਿਆ ਤੇ ਆਲੂ ਲੱਗੇ ਸੀ ਕਿ ਨਹੀਂ।